ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ 303 ਕਣਕ ਦੀ video ਬਣਾਉਣੇ ਆ। ਆਹ ਦੇਖੋ, ਇੱਕ ਇੱਧਰਲੇ ਪਾਸੇ ਆ ਹੈਗੀ ਹੈ 3086 ਤੇ ਆਹ 303। ਇਹ ਕਣਕਾਂ ਇੱਕੇ ਦਿਨ ਦੀਆਂ ਬੀਜੀਆਂ ਸਮਝ ਲਓ। ਜਿਹੜੀ 303 ਆ, ਉਹ ਇੱਕ ਦਿਨ ਪਹਿਲਾਂ ਬੀਜੀ ਹੈ ਤੇ ਜਿਹੜੀ ਹੈਗੀ ਹੈ 3086, ਉਹ ਉਹ ਤੋਂ ਇੱਕ ਦਿਨ ਬਾਅਦ 'ਚ ਬੀਜੀ ਹੈ। ਤੇ ਆਪਾਂ ਦੱਸਦੇ ਹਾਂ ਤੁਹਾਨੂੰ ਇਹਦੇ ਬਾਰੇ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਕਰਾਂਗੇ ਇਹਨਾਂ ਦੋਨਾਂ ਕਣਕਾਂ ਦੀ ਰੇਹ ਦੀ ਗੱਲ। ਪਹਿਲਾਂ ਤਾਂ ਆਪਾਂ 303 ਦਾ ਤੁਹਾਨੂੰ ਦੱਸ ਦਈਏ। ਪਹਿਲਾਂ ਇਹਦੀ ਫੋਟ ਵੇਖੋ ਤੁਸੀਂ, ਕਿੰਨੀ ਫੋਟ ਕੀਤੀ ਇਹਨੇ। ਕਣਕ ਬਹੁਤ ਵਧੀਆ, ਨਾੜ ਬਹੁਤ ਮੋਟਾ ਇਹਦਾ। ਵੇਖੋ ਤੁਸੀਂ, ਜਿਵੇਂ ਆਪਾਂ ਕਹਿੰਦੇ ਨੇ ਨਾ, ਸੋਟੀਆਂ ਵਰਗਾ ਨਾੜ ਹੈ ਇਹਦਾ। ਤੇ ਬਾਕੀ ਕੋਈ ਐ ਇਕੱਲੇ ਬੁੱਝੇ ਤਾਂ ਨਹੀਂ, ਸਾਰੇ ਹੀ ਆਏ ਆ। ਤੇ ਫੋਟ ਬਹੁਤ ਕੀਤੀ ਹੈ। ਤੇ ਆਹ ਵੱਟ ਦੇ ਇੱਧਰਲੇ ਪਾਸੇ ਜਿਹੜੀ ਹੈਗੀ ਆ, ਤੁਸੀਂ ਸਕਰੀਨ ਤੇ ਜਿਵੇਂ ਵੇਖੀ ਜਾਂਦੇ ਖੱਬੇ ਪਾਸੇ, ਇਹ 303 ਹੀ ਹੈ। ਡਾਈ ਇਹਦੇ 'ਚ ਜ਼ਿਆਦਾ ਪਾ ਕੇ ਬੀਜੀ ਹੈ ਇਹਦੇ ਮੁਕਾਬਲੇ ਜਿਹੜੀ 3086 ਹੈ। 3086 'ਚ 50 ਕਿਲੋ ਡਾਈ ਬੀਜੀ ਹੈ ਤੇ ਇਹਦੇ 'ਚ ਬੀਜੀ ਹੈ 70-75 ਕਿਲੋ ਡਾਈ। ਤੇ ਇੱਕ ਗੱਲ ਹੋਰ ਹੈ ਇਸ ਦੀ 303 ਦੀ, ਇਹ ਜਿਹੜੀ ਕਣਕ ਬੀਜੀ ਆ ਨਾ, ਇਹ ਤੀਜੀ ਫਸਲ ਹੈ ਇਹਦੇ 'ਚੋਂ। ਤੀਜੀ ਫਸਲ ਹੈ ਇਹ ਕਣਕ ਦੀ ਜਿਹੜੀ। ਇਹ ਤੋਂ ਪਹਿਲਾਂ ਦੋ ਫਸਲਾਂ ਲਈਆਂ ਵੀ ਹੈ ਤੇ ਉਹ ਫਸਲਾਂ ਹੈਗੀਆਂ, ਸਾਰਿਆਂ ਨਾਲੋਂ ਪਹਿਲਾਂ ਤਾਂ ਹੈਗੀ ਹੈ ਮੂੰਗੀ। ਜਿਹੜੀ ਮੂੰਗੀ ਸੀ ਉਹ ਬਾਈ ਜੀ ਇਹਦੇ ਚੋਂ ਨਿਕਲੀ ਹੈ 40-42 ਹਜ਼ਾਰ ਦੀ ਮੂੰਗੀ ਨਿਕਲੀ ਹੈ ਕਿੱਲੇ ਚੋਂ ਇਹਦੇ ਚੋਂ। ਤੇ ਉਹਦੀ ਆਪਾਂ video ਤੁਹਾਨੂੰ ਦੱਸ ਦਿਆਂਗੇ ਕਿਹੜਾ ਮੂੰਗੀ ਦਾ ਬੀਜ ਸੀ, ਕਿਉਂਕਿ ਕਈਆਂ ਨੂੰ ਐਂ ਹੋਊਗਾ ਵੀ ਕਿਹੜੀ ਮੂੰਗੀ ਦਾ ਕਿਹੜਾ ਬੀਜ ਸੀ ਉਹ, ਤੇ ਉਹ ਆਪਾਂ ਤੁਹਾਨੂੰ ਦੱਸ ਦਿਆਂਗੇ, ਅੱਗੇ video ਬਣਾ ਦਿਆਂਗੇ ਉਹਦੀ। ਤੇ ਇਹ ਆਪਣੇ ਚਾਚੇ ਕਾ ਵਾਹਣ ਹੈ, ਉਹਨਾਂ ਨੇ ਇਹ ਕਣਕ ਬੀਜੀ ਹੈ। ਆਹ ਆਪਣਾ ਵਾਹਣ ਹੈ, ਆਪਾਂ 3086 ਬੀਜੀ ਹੈ। ਆਪਾਂ 3086 ਦੀ video ਬਣਾਵਾਂਗੇ। ਤੇ ਜੇ ਹੁਣ ਤੁਸੀਂ ਰੰਗ ਵੇਖੋਗੇ, ਰੰਗ ਦਾ ਥੋੜ੍ਹਾ ਜਿਹਾ ਫਰਕ ਹੈ। ਜਿਵੇਂ 3086 ਦਾ ਥੋੜ੍ਹਾ ਜਿਹਾ ਪੀਲਾ ਜਿਹਾ ਰੰਗ ਮਾਰਦਾ ਤੇ ਇਹ ਥੋੜ੍ਹੀ ਕਾਲੀ ਹੈ। ਇਹ ਵੈਸੇ ਕਣਕ ਜਿਹੜੀ 303 ਹੈ, ਇਹਦਾ ਰੰਗ ਕਾਲਾ ਹੀ ਰਹਿੰਦਾ। ਤੇ 3086 ਨੂੰ ਥੋੜ੍ਹਾ ਜਿਹਾ ਠੰਡ ਨੇ ਕਰਤਾ ਤੇ ਕਣਕ ਆਪਾਂ ਉਹ ਵੀ ਤੁਹਾਨੂੰ video ਬਣਾ ਕੇ ਦੱਸਾਂਗੇ, ਵਿਖਾਵਾਂਗੇ।
ਤੇ ਜੇ ਆਪਾਂ ਯੂਰੀਆ ਦੀ ਗੱਲ ਕਰੀਏ ਤੇ ਯੂਰੀਆ ਇਹਦੇ 'ਚ ਪੈ ਗਏ ਹੋਣਗੇ ਚਾਰ ਗੱਟੇ 303 'ਚ। ਤੇ ਹੋਰ ਸਪਰੇਅ ਵੀ ਕੋਈ ਕੀਤੀ ਲੱਗਦੀ ਹੈ। ਆਹ ਦੇਖੋ, ਇਹ ਤੇ ਚਿੱਟੇ ਜਿਹੇ ਦਾਗ ਆ, ਆਪਾਂ ਨੂੰ ਅਜੇ ਪਤਾ ਨਹੀਂ, ਉਹ ਆਇਆ ਨਹੀਂ ਅੱਜ ਖੇਤ, ਆਇਆ ਹੁੰਦਾ ਤਾਂ ਆਪਾਂ ਪੁੱਛ ਲੈਂਦੇ, ਤੁਹਾਨੂੰ ਦੱਸ ਦਿੰਦੇ ਕੀ ਕੀਤਾ। ਤੇ ਜਿਹੜੀ ਆਪਾਂ ਗੱਲ ਕਰਦੇ ਸੀ ਜਾਂ ਮੂੰਗੀ, ਪਹਿਲੀ ਫਸਲ ਮੂੰਗੀ ਸੀ, ਮੂੰਗੀ ਨਿਕਲੀ ਸੀ 41-42 ਹਜ਼ਾਰ ਦੀ ਕਿੱਲੇ 'ਚੋਂ। ਇਹ ਆਪਾਂ ਤੁਹਾਨੂੰ ਐਂ ਨਹੀਂ ਕਹਿੰਦੇ ਵੀ ਆਏ ਸਾਲ ਹੀ ਇੰਨੀ ਨਿਕਲੂਗੀ, ਇਹ ਕਈ ਵਾਰੀ ਕੋਈ ਸਮਾਂ ਹੁੰਦਾ ਹੈ, ਕੋਈ ਰੇਟ ਦਾ ਬਣ ਜਾਂਦੀ ਹੈ ਗੱਲ, ਕੋਈ ਝਾੜ ਦੀ ਬਣ ਜਾਂਦੀ ਹੈ। ਇਸੇ ਵਾਹਣ 'ਚੋਂ ਇੱਦੋਂ ਇੱਕ ਸਾਲ ਪਹਿਲਾਂ ਸੀਗੀ, ਉਦੋਂ ਜਮਾਂ ਹੀ ਥੋੜ੍ਹਾ ਨਿਕਲਿਆ ਸੀ ਉਹਦਾ ਝਾੜ ਮੂੰਗੀ ਦਾ, ਤੇ ਉਹਨੇ ਪੂਰਾ ਪੱਲਾ ਹੀ ਕੀਤਾ ਸੀ। ਤੇ ਇਹ ਐਤਕੀ ਮੂੰਗੀ ਚੰਗੀ ਨਿਕਲੀ ਸੀ। ਤੇ ਉਦੋਂ ਬਾਅਦ ਬਈ ਲੱਗਿਆ ਸੀਗਾ ਇੱਥੇ ਝੋਨਾ, ਝੋਨਾ ਲੱਗਿਆ ਸੀ ਬਈ ਬਾਸਮਤੀ। ਤੁਹਾਨੂੰ ਐਤਕੀ ਬਾਸਮਤੀ ਦੇ ਰੇਟ ਦਾ ਵੀ ਪਤਾ ਹੋਊਗਾ ਕੀ ਰਿਹਾ। ਤੇ ਜੇ ਮੰਨ ਲਓ ਲੱਖ ਦੇ ਆਸੇ ਪਾਸੇ ਝੋਨਾ ਨਿਕਲਿਆ, 40-42 ਹਜ਼ਾਰ ਦੀ ਮੂੰਗੀ ਨਿਕਲੀ, ਤੇ ਉਦੋਂ ਬਾਅਦ ਹੁਣ ਆਹ ਕਣਕ ਹੈ। ਹੁਣ ਜੇ ਤਾਂ ਜਿਹੜੇ ਤਾਂ ਇਹ ਹਿਸਾਬ ਲਾ ਲੈਂਦੇ ਆ ਵੀ ਇੰਨੇ ਦੀ ਫਸਲ ਉਹ ਨਿਕਲੇ, ਇੰਨੇ ਦੀ ਉਹ ਨਿਕਲੇ, ਤੇ ਵੀ ਠੇਕਾ ਤਾਂ ਫਿਰ ਤਾਂ ਹੀ ਵਧਾ ਵਧਾ ਲਈ ਜਾਂਦੇ ਆ। ਪਰ ਇਹ ਨਾ ਤਾਂ ਬਾਸਮਤੀ ਦੇ ਰੇਟ ਦਾ ਪਤਾ ਹੁੰਦਾ ਤੇ ਨਾ ਹੀ ਮੂੰਗੀਆਂ ਦਾ ਪਤਾ ਹੁੰਦਾ ਕੀ ਨਿਬੜਨਾ ਹੁੰਦਾ, ਕਿਉਂਕਿ ਜਿਹੜੇ ਉਦੋਂ ਹਾਲਾਤ ਹੁੰਦੇ ਆ, ਉਦੋਂ ਮੌਸਮ ਹੁੰਦੇ ਆ, ਉਹਨਾਂ ਦਾ ਪਤਾ ਨਹੀਂ ਹੁੰਦਾ। ਜੇ ਤਾਂ ਮੀਂਹ ਪੈਣ ਲੱਗ ਜੇ ਤਾਂ ਵਿੱਚੇ ਕੱਦੂ ਕਰਨੀ ਪੈਂਦੀ ਹੁੰਦੀ ਮੂੰਗੀ, ਤੇ ਜੇ ਰਾਸ ਆ ਜੇ, ਮੀਂਹ ਮੂੰਹ ਨਾ ਪਵੇ ਤਾਂ ਫਿਰ ਆਪਣਾ ਵੀ ਕੁਛ ਦੇ ਜਾਂਦੀ ਹੈ। ਚਲੋ ਫਾਇਦਾ ਹੋ ਜਾਂਦਾ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ, ਆਪਾਂ ਨੂੰ ਤਾਂ ਉਹਦੇ ਨਾਲ ਕੀ ਹੈ, ਚੰਗਾ ਜੇ ਕਿਸੇ ਦਾ ਫਾਇਦਾ ਹੁੰਦਾ ਤਾਂ। ਪਰ ਗੱਲ ਐਂ ਆ ਵੀ ਮੂੰਗੀ ਬੀਜ ਲੈਣੀ ਚਾਹੀਦੀ ਹੈ, ਇਹਦੇ ਨਾਲ ਐਂ ਹੁੰਦਾ ਜੇ ਹੋ ਗਈ ਠੀਕ ਹੈ, ਤੇ ਨਾ ਤਾਂ ਹਰੀ ਖਾਦ ਬਣ ਜਾਂਦੀ ਹੈ। ਪਹਿਲੇ ਨੰਬਰ 'ਤੇ ਤਾਂ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਆਪਾਂ ਕੱਢਾਂਗੇ ਮੂੰਗੀ, ਤੇ ਫੇਰ ਉਦੋਂ ਬਾਅਦ ਦੂਜੀਆਂ ਗੱਲਾਂ ਸੋਚਣੀਆਂ ਚਾਹੀਦੀਆਂ ਵੀ ਹਰੀ ਖਾਦ। ਤੇ ਆਹ ਵਿਖਾ ਦੇਣਾ ਤੁਹਾਨੂੰ ਮੈਂ ਵਿੱਚੋਂ ਵੀ ਕਣਕ ਇਹ, ਆਹ ਦੇਖੋ। ਐਤਕੀ ਠੰਡ ਨੇ ਬਹੁਤ ਵਧੀਆ ਕੰਮ ਕੀਤਾ। ਜੇ ਠੰਡ ਨਾ ਪੈਂਦੀ ਤੇ ਫੇਰ ਕਣਕਾਂ ਨੇ ਹੁਣ ਨੂੰ ਬਹੁਤ ਕਣਕਾਂ ਨਿੱਸਰ ਆਉਣੀਆਂ ਸੀਗੀਆਂ। ਜਿਵੇਂ ਪਹਿਲਾਂ ਜਿਹੜੇ ਟਾਈਮ 'ਤੇ ਠੰਡ ਪੈਂਦੀ ਸੀ, ਉਸ ਟਾਈਮ 'ਤੇ ਠੰਡ ਨਹੀਂ ਪਈ। ਜਦੋਂ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਉਦੋਂ ਪੂਰੀ ਠੰਡ ਹੁੰਦੀ ਹੈ ਪਹਿਲਾਂ ਵਾਲੇ ਸਾਲਾਂ 'ਚ। ਤੇ ਐਤਕੀ ਕੋਈ ਐਡੀ ਖਾਸ ਠੰਡ ਨਹੀਂ ਸੀ, ਉਦੋਂ ਸੀਗੀ ਪਰ ਉਹ ਗੱਲ ਨਹੀਂ ਸੀ ਜਿਹੜੀ ਹੁਣ ਆਹ 15-20 ਦਿਨ ਠੰਡ ਪਈ ਹੈ ਤੇ ਚੱਜ ਨਾਲ ਸੂਰਜ ਵੀ ਨਹੀਂ ਨਿਕਲਿਆ। ਤੇ ਇਹਦੇ 'ਚ ਬਾਈ ਜੀ ਆਪਾਂ ਤੁਹਾਨੂੰ ਜਿਹੜਾ ਕੁਛ ਦੱਸਿਆ, ਡਾਈ ਪਾਈ ਹੈ ਜਿਹੜੀ 70-75 ਕਿੱਲੋ ਪਾਈ ਆ, ਉਹਦੇ ਬੀਜੀ ਜਾਂਦਾ ਸੀ ਆਪਾਂ, ਰੂੜੀ ਦੀ ਰੇਹ ਪਾਉਂਦੇ ਸੀ ਉਸ ਵਾਹਣ 'ਚ, ਤੇ ਚਾਰ ਗੱਟੇ ਯੂਰੀਆ ਦੇ। ਤੇ ਬਾਕੀ ਥੋੜ੍ਹਾ ਜਿਹਾ ਉਹ ਮਿਹਨਤ ਜ਼ਿਆਦਾ ਕਰਦਾ ਫਸਲ 'ਤੇ, ਹੋਰ ਵੀ ਕੋਈ ਤੱਤਾਂ ਤੁੱਤਾਂ ਵਾਲੀ ਸਪਰੇਅ ਕੋਈ ਛਿੜਕੀ ਹੋਊਗੀ ਤੇ ਉਹਦਾ ਆਪਾਂ ਨੂੰ ਪਤਾ ਨਹੀਂ, ਆਪਾਂ ਕੋਈ ਨਹੀਂ ਪੁੱਛ ਕੇ ਫੇਰ ਕਿਤੇ ਵੀਡੀਓ 'ਚ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਇਹ ਸੀ ਆਪਣੀ ਅੱਜ ਦੀ video, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।